ਤੋਰੀਆਂ ਤੋਂ ਕਰ ਦਿੱਤਾ ਜੀ ਇਹ ਦੇਸੀ ਜੁਗਾੜ ਤਿਆਰ, ਜਿਹੜਾ ਕਿ ਤੁਹਾਡੀ ਰਸੋਈ ਦੇ ਵਿੱਚ ਬਹੁਤ ਹੀ ਕੰਮ ਆਉਣ ਵਾਲਾ ਵਾ ਤੇ ਬਹੁਤ ਹੀ ਫਾਇਦੇਮੰਦ ਹੋਊਗਾ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਇੱਕ ਭਾਂਡੇ ਸਾਫ਼ ਕਰਨ ਵਾਲੇ ਬੁਰਸ਼। ਭਾਂਡੇ ਸਾਫ਼ ਕਰਨ ਵਾਲੇ ਬੁਰਸ਼ ਬਾਜ਼ਾਰੋਂ ਬਹੁਤ ਮਿਲਦੇ ਆ, ਪਰ ਜਿਹੜੇ ਆਪਾਂ ਬਣਾਉਣੇ ਆ, ਉਹ ਆਪਾਂ ਪੁਰਾਣੇ ਜ਼ਮਾਨੇ ਵਾਲੇ ਬਣਾਵਾਂਗੇ। ਇਹ ਆ ਇੱਕ ਘੀਆ ਤੋਰੀ ਦਾ ਖੱਗਾ, ਇਹਦੇ ਆਪਾਂ ਬੁਰਸ਼ ਬਣਾਵਾਂਗੇ ਤੌੜੀ ਸਾਫ਼ ਕਰਨ ਵਾਸਤੇ। ਖਾਸ ਕਰਕੇ ਇਹਦੇ ਨਾਲ ਤੌੜੀ ਸਾਫ਼ ਕੀਤੀ ਜਾਂਦੀ ਆ। ਕਿਸੇ ਭੈਣ ਨੇ ਕਮੈਂਟ ਕੀਤਾ ਸੀ ਕਿ ਤੌੜੀ ਸਾਫ਼ ਕਿਹਦੇ ਨਾਲ ਕਰੀਦੀ, ਦੱਸੋ। ਤੇ ਆਪਾਂ ਅੱਜ ਇਹ ਬੁਰਸ਼ ਬਣਾਵਾਂਗੇ ਤੌੜੀ ਸਾਫ਼ ਕਰਨ ਵਾਲਾ। ਤੇ ਅੱਜ ਇਹਨਾਂ ਨੂੰ ਆਪਾਂ ਉੱਪਰੋਂ ਇਸ ਤਰ੍ਹਾਂ ਛਿੱਲ ਲਾਂਗੇ। ਆ ਵੇਖੋ, ਇਸ ਤਰ੍ਹਾਂ ਸਾਰੀ ਛਿੱਲ ਆਪਾਂ ਇਹਦੀ ਲਾਹ ਦੇਣੀ ਹੈ। ਆ ਵੇਖੋ, ਵਿੱਚੋਂ ਕਿੰਨਾ ਸੋਹਣਾ ਨਿਕਲਿਆ ਹੈ। ਤੇ ਇਹਦੇ ਆਪਾਂ ਬੁਰਸ਼ ਬਣਾਵਾਂਗੇ। ਇਹਦੇ ਨਾਲ ਭਾਂਡੇ ਵੀ ਬਹੁਤ ਵਧੀਆ ਸਾਫ਼ ਹੁੰਦੇ ਤੇ ਤੌੜੀ ਵੀ ਬਹੁਤ ਵਧੀਆ ਸਾਫ਼ ਹੁੰਦੀ ਆ। ਤੇ ਜੇ ਨਹੀਂ ਤੁਹਾਨੂੰ ਇਹ ਮਿਲਦਾ ਕਿਤੇੋਂ, ਤੇ ਤੁਸੀਂ ਜਿਹੜੇ ਝੋਨੇ ਵਾਲੀ ਪਰਾਲੀ ਹੁੰਦੀ ਆ, ਉਹਦੇ ਦੋ ਚਾਰ ਕੱਖ ਲੈ ਕੇ ਉਹਨੂੰ ਫੋਲਡ ਕਰਕੇ ਉਹਦਾ ਬੁਰਸ਼ ਜਿਹਾ ਬਣਾ ਸਕਦੇ ਹੋ। ਉਹਦੇ ਨਾਲ ਵੀ ਤੌੜੀ ਬਹੁਤ ਵਧੀਆ ਸਾਫ਼ ਹੁੰਦੀ ਆ। ਆਪਾਂ ਇਹਦੇ ਬੁਰਸ਼ ਬਣਾਵਾਂਗੇ। ਤੁਹਾਨੂੰ ਮਿਲਦਾ ਤੇ ਸਭ ਤੋਂ ਵਧੀਆ ਵਾ। ਇਹਦੇ ਬੁਰਸ਼ ਬਹੁਤ ਵਧੀਆ ਸਾਫ਼ ਬਣਦੇ ਆ। ਇਸ ਤਰ੍ਹਾਂ ਆਪਾਂ ਛਿੱਲ ਲਾਂਗੇ ਇਸੇ ਤਰੀਕੇ ਨਾਲ ਇਹਨੂੰ ਸਾਰਾ। ਇਹ ਘੀਆ ਤੋਰੀ ਜਿਹੜੀ, ਇਹ ਬਹੁਤ ਫਾਇਦੇਮੰਦ ਹੁੰਦੀ ਆ ਖਾਣ ਵਾਸਤੇ। ਸਬਜ਼ੀ ਇਹਦੀ ਬਹੁਤ ਵਧੀਆ ਹੁੰਦੀ ਆ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਆਇਰਨ ਹੁੰਦੀ ਆ। ਤੇ ਇਹ ਘੀਆ ਤੋਰੀ ਤੁਸੀਂ ਘਰ ਵਿੱਚ ਵੀ ਲਾਇਆ ਕਰੋ, ਜੇ ਤੁਹਾਡੇ ਕੋਲ ਖੇਤਾਂ 'ਚ ਥਾਂ, ਖੇਤਾਂ 'ਚ ਬਹੁਤ ਵਧੀਆ ਹੁੰਦੀ ਹੈ, ਤੇ ਨਹੀਂ ਤੇ ਘਰ ਵਿੱਚ ਗਮਲਿਆਂ ਦੇ ਵਿੱਚ ਵੀ ਲਾ ਲਿਆ ਕਰੋ। ਇੱਕ ਅੱਧਾ ਬੀਜ ਬੀਜਿਆ ਹੋਵੇ ਤੇ ਬਹੁਤ ਤੋਰੀਆਂ ਹੋ ਜਾਂਦੀਆਂ, ਤੇ ਨਾਲੇ ਆਪਾਂ ਸਬਜ਼ੀ ਖਾਵਾਂਗੇ, ਤੇ ਬਾਅਦ ਵਿੱਚ ਜਦੋਂ ਪੱਕ ਜਾਂਦੀ ਹੈ ਤੇ ਫਿਰ ਇਹਦੇ ਆਪਣੇ ਬਹੁਤ ਫਾਇਦੇ, ਫਿਰ ਵੀ ਆਪਾਂ ਨੂੰ ਇਹਦੇ ਵਿੱਚੋਂ ਆਪਾਂ ਬੀ ਵੀ ਕੱਢ ਲੈਂਦੇ ਪੱਕੇ, ਤੇ ਇਹਦੇ ਆ ਖੱਗੇ ਦੇ ਆਪਾਂ ਬੁਰਸ਼ ਵੀ ਬਣਾ ਲੈਂਦੇ। ਤੇ ਆਹ ਲਓ ਜੀ, ਖੱਗਾ ਆਪਾਂ ਉੱਪਰੋਂ ਛਿੱਲ ਕੇ ਸਾਰਾ ਸਾਫ਼ ਕਰ ਲਿਆ। ਤੇ ਇਹਨੂੰ ਆਪਾਂ ਕੱਟ ਕੇ ਤੇ ਤਿੰਨ ਪੀਸ ਕਰ ਲਾਂਗੇ ਇਹਦੇ, ਤਿੰਨ ਬੁਰਸ਼ ਬਣਾਵਾਂਗੇ। ਤੇ ਆਜੋ ਆਪਾਂ ਇਹਨੂੰ ਕੱਟ ਲੈਨੇ ਆ। ਤੇ ਆਹ ਲਓ ਜੀ, ਆਪਾਂ ਖੱਗੇ ਦੇ ਤਿੰਨ ਪੀਸ ਕਰ ਲਏ ਆ। ਆ ਵੇਖੋ, ਇਦਾਂ ਦੇ ਹੋ ਗਏ ਆ। ਤੇ ਇਹਦੇ ਨਾਲ ਹੁਣ ਆਪਾਂ ਤੁਹਾਨੂੰ ਤੌੜੀ ਕੂਚ ਕੇ ਦਿਖਾਉਣੇ, ਨਾਲੇ ਆਪਾਂ ਵਿੱਚੋਂ ਬੀ ਕੱਢ ਲਿਆ। ਵੇਖੋ, ਇਹਦੇ ਵਿੱਚ ਖੋਲ ਜੇ, ਇਹਨਾਂ ਦੇ ਵਿੱਚ ਪੱਕੇ ਬੀ ਹੁੰਦੇ ਆ, ਤੋਰੀਆਂ ਦੇ ਬੀਜ ਬਣ ਜਾਂਦੇ ਆ। ਤੇ ਉਹ ਆਪਾਂ ਨਾਲੇ ਪੱਕੇ ਬੀ ਕੱਢ ਲਿਆ, ਨਾਲੇ ਆਪਾਂ ਇਹਨਾਂ ਦੇ ਬੁਰਸ਼ ਬਣਾ ਲਏ। ਦੋ ਫਾਇਦੇ ਹੋ ਗਏ ਇਹਨਾਂ ਦੇ। ਤੇ ਤੀਜਾ ਫਾਇਦਾ, ਜਦੋਂ ਇਹ ਹਰੀਆਂ ਹੁੰਦੀਆਂ, ਉਹ ਸਬਜ਼ੀ ਬਣਾਉਣੇ ਆਪਾਂ। ਇਹਨਾਂ ਤੋਰੀਆਂ ਦੇ ਬਹੁਤ ਫਾਇਦੇ ਆ। ਤੋਰੀਆਂ ਤੁਸੀਂ ਘਰ ਵਿੱਚ ਲਾਇਆ ਕਰੋ।
ਗਮਲੇ 'ਚ ਲਾ ਲਓ, ਤੋੜੇ 'ਚ ਮਿੱਟੀ ਪਾ ਕੇ ਲਾ ਲਓ, ਚਾਹੇ ਕਿਸੇ ਕਰੇਟ 'ਚ ਮਿੱਟੀ ਪਾ ਕੇ ਲਾ ਲਓ, ਜੇ ਤੁਹਾਡੇ ਕੋਲ ਨਹੀਂ ਜਗ੍ਹਾ ਹੈਗੀ ਤੇ ਤੋਰੀਆਂ ਤੁਸੀਂ ਜ਼ਰੂਰ ਬੀਜਿਆ ਕਰੋ, ਕਿਉਂਕਿ ਇਹ ਬਹੁਤ, ਇੱਕ ਤਾਂ ਹਰੀ ਸਬਜ਼ੀ ਹੈ, ਇੱਕ ਇਹਨਾਂ ਦੇ ਵਿੱਚ ਆਇਰਨ ਜ਼ਿਆਦੀ ਹੈ, ਇੱਕ ਇਹ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੁੰਦੀਆਂ ਵਾ। ਦੂਜਾ, ਜਦੋਂ ਇਹ ਪੱਕ ਜਾਂਦੀਆਂ, ਫਿਰ ਆਪਾਂ ਇਹਨਾਂ ਦੇ ਬੁਰਸ਼ ਬਣਾ ਲੈਂਦੇ ਆ ਭਾਂਡੇ ਧੋਣ ਨੂੰ। ਇਹ ਹੁਣ ਆਪਾਂ ਭਾਂਡੇ ਵੀ ਇਹਨਾਂ ਨਾਲ ਧੋਵਾਂਗੇ ਤੇ ਤੌੜੀ ਵੀ, ਇੱਕ ਨਾਲ ਤੌੜੀ ਵੀ ਇੱਕ ਆਪਾਂ ਧੋ ਕੇ ਦਿਖਾਉਂਦੇ ਆ। ਤੇ ਹਾਂਜੀ, ਆਜੋ ਹੁਣ ਆਪਾਂ ਤੌੜੀ ਨੂੰ ਧੋ ਕੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਇਹ ਬੁਰਸ਼ ਨਾਲ ਤੌੜੀ ਕਿਵੇਂ ਧੋਣੀ ਆ। ਪਾਣੀ ਪਾ ਲਾਂਗੇ ਆਪਾਂ। ਇਸ ਤਰ੍ਹਾਂ ਬੁਰਸ਼ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਥੱਲਿਓਂ ਮਲ ਮਲ ਕੇ ਆਹ ਵੇਖੋ, ਪਾਣੀ ਕਿੰਨਾ ਗੰਦਾ ਹੋਇਆ ਵਾ। ਅੰਦਰੋਂ ਤੌੜੀ ਚੰਗੀ ਤਰ੍ਹਾਂ ਸਾਫ਼ ਹੋ ਗਈ ਤੇ ਇੱਕ ਵਾਰੀ ਆਪਾਂ ਅਜੇ ਹੋਰ ਧੋਵਾਂਗੇ। ਹਾਂਜੀ, ਤੌੜੀ ਆਪਣੀ ਵੇਖੋ ਸਾਫ਼ ਹੋ ਗਈ ਆ ਬਿਲਕੁਲ, ਇਹ ਬੁਰਸ਼ ਨਾਲ ਵਧੀਆ ਸਾਫ਼ ਹੋ ਗਈ ਹੈ। ਤੇ ਹੁਣ ਆਪਾਂ ਤਾਂ ਤੁਹਾਨੂੰ ਇਹਦੇ ਨਾਲ ਹੀ ਭਾਂਡੇ ਸਾਫ਼ ਕਰਕੇ ਦਿਖਾਉਂਦੇ ਆ। ਭਾਂਡੇ ਵੀ ਇਹਦੇ ਨਾਲ ਬਹੁਤ ਵਧੀਆ ਸਾਫ਼ ਹੁੰਦੇ ਆ। ਦੇਖੋ ਭਾਂਡੇ ਕਿੱਡੇ ਵਧੀਆ ਨਿਕਲਦੇ ਇਹਦੇ ਨਾਲ। ਤੁਸੀਂ ਇਹ ਹੀ ਚੀਜ਼ ਵਰਤਿਆ ਕਰੋ, ਇਹ ਨੈਚੁਰਲ ਬੁਰਸ਼ ਆ। ਜਿਹੜੇ ਬਾਜ਼ਾਰ ਵਾਲੇ ਬੁਰਸ਼ ਆਉਂਦੇ ਤਾਂ ਬਹੁਤ ਵਧੀਆ, ਪਰ ਉਹ ਭੁਰਦੇ ਵੀ ਆ, ਤੇ ਜਦੋਂ ਉਹ ਭੁਰਦੇ ਆ ਤੇ ਉਹਨਾਂ ਦਾ ਬਹੁਤ ਨੁਕਸਾਨ ਆ, ਕਿਉਂਕਿ ਉਹ ਨਾਲ ਭਾਂਡਿਆਂ ਦੇ ਫਿਰ ਆਪਣੇ ਅੰਦਰ ਵੀ ਜਾਂਦੇ ਆ, ਸਾਬਣ ਵੀ ਰਹਿ ਜਾਂਦਾ। ਇਹਦੇ ਨਾਲ ਜੇ ਕੋਈ ਤੀਲਾ ਭੁਰ ਵੀ ਜਾਊ, ਇਹਦਾ ਨੁਕਸਾਨ ਨਹੀਂ ਕੋਈ ਹੈਗਾ, ਤੇ ਨਾ ਇਹ ਸਾਬਣ ਹੀ ਰਹਿਣ ਦਿੰਦਾ ਭਾਂਡਿਆਂ ਦੇ ਨਾਲ। ਇਹ ਬਹੁਤ ਵਧੀਆ ਭਾਂਡੇ ਸਾਫ਼ ਕਰਦਾ ਵਾ। ਆਹ ਦੇਖੋ, ਬਹੁਤ ਵਧੀਆ ਭਾਂਡੇ ਸਾਫ਼ ਹੋਏ ਆਪਣੇ। ਤੁਸੀਂ ਇਸੇ ਤਰ੍ਹਾਂ ਬੁਰਸ਼ ਬਣਾ ਕੇ ਭਾਂਡੇ ਸਾਫ਼ ਕਰਕੇ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ ਇਹ ਬੁਰਸ਼ ਨਾਲ ਭਾਂਡੇ ਸਾਫ਼ ਕਰਨਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।